ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਠੀਕ ਹੋ ਸਾਰੇ ਜਾਣੇ? ਜਿਵੇਂ ਕਿ ਤੁਹਾਨੂੰ ਪਤਾ ਹੀ ਵੀਰੇ, ਆਪਾਂ ਨਵੀਆਂ ਨਵੀਆਂ ਵੀਡੀਓ ਵੀਰੇ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ। ਅੱਜ ਆਪਾਂ ਨਵੀਂ ਵੀਡੀਓ ਲੈ ਕੇ ਆਏ ਜੀ ਇੱਕ। ਹੋਰ ਜੀ ਕਬੂਤਰ ਠੀਕ ਨੇ ਸਾਰਿਆਂ ਦੇ? ਘਰ ਪਰਿਵਾਰ ਸਭ ਦਾ ਠੀਕ ਹੈ ਜੀ? ਪਰਮਾਤਮਾ ਸਭ ਨੂੰ ਠੀਕ ਹੀ ਰੱਖੇ ਜੀ, ਕਬੂਤਰ ਵੀ ਸਭ ਦੇ ਠੀਕ ਹੀ ਰੱਖੇ ਜੀ, ਬਿਮਾਰੀਆਂ ਠਮਾਰੀਆਂ ਤੋਂ ਬਚਾਵੇ। ਤੇ ਅੱਜ ਵੀਰੇ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਆਪਾਂ ਆਪਣਾ ਇੱਕ ਵੱਡਾ ਕਬੂਤਰ ਜੀ। ਲਓ ਜੀ, ਕਰੋ ਚੈੱਕ ਫੇ, ਦੱਸੋ ਕਬੂਤਰ ਦੀ ਗੱਲਬਾਤ ਜੀ ਕੀ ਆ। ਜਿਹੜੇ ਤਾਂ ਪਾਰਖੂ ਬੰਦੇ ਨੇ ਵੀਰੇ, ਉਹ ਤਾਂ ਕਹਿ ਨਹੀਂ ਦਿੰਦੇ ਵੀ ਮੂੰਹ ਦੇਖ ਕੇ ਦੱਸ ਦਿੰਦੇ ਨੇ ਵੀ ਕਿਹੜੇ ਕਬੂਤਰ ਨੇ ਇਹ। ਦੇਖੋ ਤਾਂ ਜੀ ਧਿਆਨ ਨਾਲ, ਤੁਹਾਨੂੰ ਕੀ ਲੱਗਦਾ ਬਾਕੀ ਦੱਸਿਓ। ਜਿਹਨੂੰ ਜਿਹਨੂੰ ਪਤਾ ਹੈ ਨਸਲ ਦਾ, ਨਸਲ ਜਾਣੀ ਤੁਸੀਂ ਦੱਸਣੀ ਹੈ। ਕਬੂਤਰ ਦਿਖਾਤਾ ਤੁਹਾਨੂੰ ਆਪਾਂ ਨੇ। ਤੇ ਪੂੰਛ ਦੇ ਵਿੱਚ ਵੀ ਕਾਲੇ ਫੰਗ ਨੇ ਦੋ ਜੀ। ਬਾਕੀ ਇਹ ਲਾਲ ਸਰੈਕਣ, ਕੱਚੀਆਂ ਪੀਲੀਆਂ ਅੱਖਾਂ ਨੇ ਵੀਰੇ ਇਹਦੀਆਂ, ਦੇਖ ਲਓ ਜੀ ਧਿਆਨ ਨਾਲ, ਕੱਚੀਆਂ ਪੀਲੀਆਂ ਨੇ। ਭੂਸਲੀ ਜਿਹੀ ਨੋਕ ਆ ਮਾੜੀ ਮਾੜੀ। ਜਿਹਨੂੰ ਜਿਹਨੂੰ ਪਤਾ ਵੀਰੇ, ਕਮੈਂਟ ਕਰਕੇ ਨਸਲ ਜ਼ਰੂਰ ਦੱਸਿਓ ਵੀ ਕਿਹੜੀ ਨਸਲ ਚੋਂ ਆ ਜੀ ਇਹ। ਜੇ ਨਾ ਪਤਾ ਲੱਗਿਆ ਵੀਰੇ ਤਾਂ ਦੱਸਿਓ, ਫਿਰ ਆਪਾਂ ਦੱਸਾਂਗੇ ਤੁਹਾਨੂੰ ਗਾਹਾਂ ਵਾਲੀ ਵੀਡੀਓ ਦੇ ਵਿੱਚ ਵੀ ਇਹਦੀ ਕਿਹੜੀ ਨਸਲ ਆ ਜੀ। ਜਾਣੀ ਆਪਣੇ ਕੋਲ ਇਹਨਾਂ ਦਾ ਰਿਜ਼ਲਟ ਬਾਹਲਾ ਚੰਗਾ ਜੀ, ਉੜਨ ਨੂੰ ਜਮਾਂ ਨਹੀਂ ਦਬਦੇ ਵੀਰੇ ਇਹ। ਆਹ ਸਾਲ ਜਾਣੀ ਇਹਦਾ ਕੋਈ ਬੱਚਾ ਨਹੀਂ ਸੀ ਲਿਆ ਗਿਆ, ਪਿਛਲੇ ਸਾਲ ਬੱਚਾ ਸੀਗਾ। ਜਾਣੀ ਘਰੇ ਉਹਨੇ ਰਿਜ਼ਲਟ ਦਿੱਤਾ ਪੂਰਾ ਆਪਾਂ ਨੂੰ ਉੜਨ ਦਾ ਜੀ, ਵੀ ਜਾਣੀ ਘਰੇ ਸੱਤ ਤੋਂ ਸੱਤ ਵੀ ਕਰਦਾ ਰਿਹਾ ਜੀ ਉਹ। ਤੇ ਆਹ ਸਾਲ ਆਪਣੇ ਕੋਲ ਇੱਕ ਬੱਚਾ ਹੈ ਜ਼ਰੂਰ ਸੀਗਾ, ਉਹ ਆਪਾਂ ਦੇਈਤਾ ਸੀ ਕਿਸੇ ਬੰਦੇ ਨੂੰ। ਉਹਨੇ ਰਿਜ਼ਲਟ ਦੱਸਿਆ ਨਹੀਂ ਆਪਾਂ ਨੂੰ ਕੀ ਬਣਿਆ। ਜਾਣੀ ਆਪਣੇ ਵੱਲੋਂ ਇੰਨਾ ਜਾਣੀ ਚੰਗਾ ਬੱਚਾ ਨਿਕਲਿਆ ਹੋਇਆ ਸੀਗਾ ਵੀ ਐਂ ਸੀਗਾ ਵੀ ਸਾਰਿਆਂ ਨੂੰ ਬਿਠਾ ਬਿਠਾ ਬੈਠੂਗਾ। ਐਤਕੀ ਇਹਦੇ ਦੋ ਬੱਚੇ ਹੈਗੇ ਨੇ ਜੀ, ਤਿੰਨੇ ਨੇ। ਤੇ ਹੁਣ ਇਹਦੀ ਇੱਕ ਵਾਰ ਦੁਬਾਰਾ ਫੇਰ ਜੋੜੀ ਲਾ ਲਾਂਗੇ ਆਪਾਂ, ਉਹ ਬੱਚੇ ਰੱਖ ਲਾਂਗੇ ਹੁਣ ਵਾਲੇ ਆ। ਤੁਹਾਨੂੰ ਪਤਾ ਹੀ ਹੈ ਕਿਉਂਕਿ ਜਿਹੜੇ ਆ ਦਸੰਬਰ ਮਹੀਨੇ ਦੇ ਕਬੂਤਰ ਹੁੰਦੇ ਨੇ, ਦਸੰਬਰ ਮਹੀਨੇ ਦੇ ਜੀ ਬੱਚੇ ਹੁੰਦੇ ਨੇ ਕਢਾਏ ਹੋਏ, ਉਹ ਰੱਖਣ ਲਈ ਉਹ ਵਧੀਆ ਰਹਿੰਦੇ ਨੇ ਜੀ। ਆਪਾਂ ਨੇ ਉਹ ਬੱਚੇ ਰੱਖ ਲੈਣੇ ਨੇ, ਕੱਟ ਲਾਂਗੇ ਉਹਨਾਂ ਨੂੰ, ਨਹੀਂ ਜੇ ਮਾੜਾ ਮਾੜਾ ਹੋ ਸਕੇ ਢੰਗ ਨੇ ਗਝਾ ਲਾਂਗੇ, ਗਝਾ ਕੇ ਰੋਕ ਲਾਂਗੇ। ਤੇ ਬਾਕੀ ਵੀ ਤੁਹਾਨੂੰ ਪਤਾ ਹੀ ਹੈ, ਇਹ ਨਸਲਾਂ ਕਿਹੜਾ ਦੁਬਾਰਾ ਦੁਬਾਰਾ ਬਣਦੀਆਂ ਨੇ। ਇਹਦਾ ਕਬੂਤਰ ਬਾਜੀ ਘੱਟ ਛੱਡ ਲਓ ਪਰ ਸਾਂਭ ਲਓ। ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਦੱਸਿਓ ਕਮੈਂਟ ਕਰਕੇ। ਓਕੇ।